ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ Real Fact News. ਮੈਂ ਪ੍ਰਦੀਪ ਢਿੱਲੋਂ ਇੱਕ ਵਾਰ ਫੇਰ ਤੁਹਾਡੀ ਕਚਹਿਰੀ 'ਚ ਹਾਜ਼ਰ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਆਪਾਂ ਪਹਿਲਾਂ ਵੀ ਲੋਹੜੀ ਵਾਲੇ ਦਿਨ ਲੋਹੜੀ ਮਨਾਈ ਸੀ ਬੱਧਨੀ ਕਲਾਂ ਦੇ ਗਲੋਬਲ ਫਲਾਇਰਸ ਆਇਲਸ ਐਂਡ ਇਮੀਗ੍ਰੇਸ਼ਨ ਸੈਂਟਰ ਦੇ ਵਿੱਚ, ਤੇ ਉਸ ਵੀਡੀਓ ਨੂੰ ਤੁਸੀਂ ਬਹੁਤ ਪਿਆਰ ਦਿੱਤਾ, ਬਹੁਤ ਵਧੀਆ ਕਮੈਂਟਸ ਦਿੱਤੇ ਔਰ ਅੱਜ ਇੱਕ ਵਾਰ ਫੇਰ ਅਸੀਂ ਰਜਤ ਪਲਟਾ ਜੀ ਸਾਡੇ ਨਾਲ ਮੌਜੂਦ ਹੈ, ਗਲੋਬਲ ਫਲਾਇਰਸ ਦੇ ਐਮਡੀ ਸਾਹਿਬ, ਔਰ ਇੱਕ ਵਾਰ ਫਿਰ ਤੋਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਬਹੁਤ ਬਹੁਤ ਧੰਨਵਾਦ ਸਰ ਢਿੱਲੋਂ ਸਾਹਿਬ, ਤੁਸੀਂ ਫੇਰ ਟਾਈਮ ਦਿੱਤਾ, ਸਾਨੂੰ ਮੌਕਾ ਦਿੱਤਾ। Thank you very much.
ਰਜਤ ਜੀ, ਕਿਵੇਂ ਚੱਲ ਰਿਹਾ? ਪਹਿਲਾਂ ਆਇਲਸ ਤੋਂ ਸ਼ੁਰੂ ਕਰੀਏ ਤੇ ਆਇਲਸ ਕਿਵੇਂ ਚੱਲ ਰਿਹਾ ਤੁਹਾਡਾ?
ਸਰ, ਬਹੁਤ ਵਧੀਆ, ਅੱਛੇ ਰਿਜ਼ਲਟ ਹੈ। ਬੱਚੇ ਵੀ ਅੱਗੇ ਨਾਲੋਂ ਹੁਣ ਸਮਾਰਟ ਹੋ ਗਏ ਆ ਹੌਲੀ ਹੌਲੀ। ਜਿਵੇਂ ਸਕੂਲਿੰਗ 'ਚ ਵੀ ਆਪਾਂ ਦੇਖਿਆ ਫਰਕ ਹੈ। ਹੁਣ ਇੰਗਲਿਸ਼ ਆਪਣੇ ਪੰਜਾਬੀ ਮੀਡੀਅਮ ਦੇ ਸਕੂਲ 'ਚ ਵੀ ਅੱਛੀ ਇੰਗਲਿਸ਼ ਦੇ ਵਾਲੇ ਬੱਚੇ ਆ ਰਹੇ ਆ ਹੁਣ। ਬਹੁਤ ਫਰਕ ਹੈ, ਬੱਚਾ ਇੰਟੈਲੀਜੈਂਟ ਹੋ ਗਿਆ। ਬਾਕੀ ਸਾਡੇ ਕੋਲ ਸਟਾਫ ਬਹੁਤ ਹਾਰਡ ਵਰਕਿੰਗ ਹੈ, ਵਧੀਆ ਪੜ੍ਹਾਉਂਦੇ ਆ। ਸਾਡੇ ਕੁਝ ਟੈਕਨੀਕਸ, ਸਾਡੀਆਂ ਕੁਝ ਜਿਹੜੇ ਮੋਡਿਊਲਸ ਬਣਾਏ ਹੋਏ ਆ, ਇਸ ਤਰ੍ਹਾਂ ਪਲਾਨ ਕਰੇ ਗਏ ਆ, ਜੇ ਸਾਡੇ ਕੋਲ ਕੋਈ ਪੰਜਾਬੀ ਮੀਡੀਅਮ ਵਾਲਾ ਬੱਚਾ ਆਉਂਦਾ, ਉਹਨੂੰ ਉਸ ਹਿਸਾਬ ਨਾਲ ਅਸੀਂ ਸਟੇਜ ਬਾਈ ਸਟੇਜ ਅਪ ਚੱਕਦੇ। ਜੇ ਸੀਬੀਐਸਈ ਵਾਲਾ ਆ ਗਿਆ, ਉਹਨੂੰ ਉਸ ਹਿਸਾਬ ਨਾਲ। ਬਹੁਤ ਅੱਛੇ, ਮਾਲਕ ਦੀ ਕਿਰਪਾ ਨਾਲ ਬਹੁਤ ਵਧੀਆ ਰਿਜ਼ਲਟ ਆ ਰਹੀ ਹੈ ਜੀ।
ਤੇ ਜੇ ਵੀਜ਼ਾ ਵਗੈਰਾ ਦੀ ਗੱਲ ਕਰੀਏ, ਇਮੀਗ੍ਰੇਸ਼ਨ ਦੀ, ਤਾਂ ਵੀਜ਼ੇ ਦਾ ਹੁਣ ਕੀ ਸਟੇਟਸ ਹੈ? ਕਿਹੜੇ ਕੰਟਰੀ ਦੇ ਵੀਜ਼ੇ, ਕਿੰਨੇ ਕੁ ਵੀਜ਼ੇ ਹੁਣ ਉਸ ਤੋਂ ਬਾਅਦ ਆਏ ਆ ਤੁਹਾਡੇ?
ਸਰ, ਵੀਜ਼ਾਸ ਰੈਗੂਲਰ ਹੀ ਆ ਰਹੇ ਹੈ, ਬਹੁਤ ਵਧੀਆ ਵੀਜ਼ਾਸ ਆ ਰਹੇ ਹੈ। ਲਾਸਟ ਮੈਂ ਥੋੜਾ ਟਾਈਮ ਪਹਿਲਾਂ ਫੇਸਬੁੱਕ ਪੇਜ ਤੇ ਵੀ ਆਪਣੇ ਤੇ ਆਪਣਾ YouTube page ਤੇ ਵੀ ਪਾਇਆ, 9 ਵੀਜ਼ੇ ਇੱਕ ਦਿਨ ਚ ਆਏ ਸੀਗੇ ਕੈਨੇਡਾ ਦਾ। ਬਹੁਤ ਅੱਛਾ ਰਿਸਪਾਂਸ ਆ ਰਿਹਾ।
ਇੱਕੋ ਦਿਨ ਚ 9 ਵੀਜ਼ੇ?
ਇੱਕ ਦਿਨ ਚ 9 ਵੀਜ਼ੇ ਆਏ ਸੀ ਸਰ। ਤੇ ਬਟ ਹੁਣ ਥੋੜਾ ਜਿਹਾ ਕੁਝ ਟਾਈਮ ਲਈ ਵੀਜ਼ਾ, ਜਿਹੜਾ ਸਟੱਡੀ ਵੀਜ਼ਾ ਕੈਨੇਡਾ ਨੇ ਪੌਜ਼ ਕਰਿਆ ਕੁਝ ਟਾਈਮ ਲਈ, ਉਹ ਤੁਹਾਨੂੰ ਪਤਾ ਨਵੀਆਂ ਅਪਡੇਟਸ ਆਈਆਂ, ਉਹ ਵੀ ਮੈਂ ਜੇ ਤੁਸੀਂ ਕਹੋਗੇ ਵਿਸਤਾਰ ਚ ਸਮਝਾ ਸਕਦਾ ਲੋਕਾਂ ਨੂੰ।
ਜੀ ਜੀ, ਜ਼ਰੂਰ, ਕਿਉਂਕਿ ਦਰਸ਼ਕਾਂ ਦੇ ਸਵਾਲ ਹੁੰਦੇ ਆ।
ਹਾਂਜੀ, ਦੇਖੋ ਸਰ, ਉਹਦੇ ਚ ਕੁਝ ਚੀਜ਼ਾਂ ਇਨਕਲੂਡ ਕਰੀਆਂ ਉਹਨਾਂ ਨੇ। ਇੱਕ ਤਾਂ 12th ਤੋਂ ਬਾਅਦ ਕੋਈ ਵੀ ਬੱਚਾ ਜਾ ਰਿਹਾ, ਚਾਹੇ ਉਹ ਅੰਡਰ ਗ੍ਰੈਜੂਏਟ 'ਚ ਜਾ ਰਿਹਾ, ਚਾਹੇ ਉਹ ਬੈਚਲਰਸ ਡਿਗਰੀ ਲੈ ਕੇ ਜਾ ਰਿਹਾ, ਮਤਲਬ ਡਿਪਲੋਮਾ ਜਾਂ ਬੈਚਲਰਸ ਕੁਝ ਵੀ ਲੈ ਕੇ ਜਾ ਰਿਹਾ, ਉਹਨਾਂ ਨਾਲ ਸਪਾਊਸ ਨਹੀਂ ਜਾ ਸਕਦਾ ਜੀ। ਸਪਾਊਸ ਵੀਜ਼ਾ ਕੈਨੇਡਾ ਨੇ ਉਹਨਾਂ ਲਈ ਬੰਦ ਕਰਤਾ। ਜੇ ਮਾਸਟਰਸ ਲੈ ਕੇ ਜਾ ਰਿਹਾ ਬੱਚਾ, ਉਹਨਾਂ ਲਈ ਸਪਾਊਸ ਅਲਾਊਡ ਆ। ਮਾਸਟਰਸ ਵਾਲੇ ਬੱਚੇ ਅੱਜ ਵੀ ਆਪਦਾ ਸਪਾਊਸ ਕੈਨੇਡਾ ਨਾਲ ਲੈ ਕੇ ਜਾ ਸਕਦੇ ਆ। ਸੈਕੰਡਲੀ,
ਜਿਹੜੇ ਇੱਥੋਂ ਬੈਚਲਰ ਕਰਕੇ ਤੇ ਮਾਸਟਰਸ ਲਈ ਜਾ ਰਹੇ ਆ।
ਬਿਲਕੁਲ ਸਰ, ਹਾਂਜੀ। ਇੱਥੋਂ ਬੈਚਲਰਸ ਕਰਕੇ ਜੇ ਤੁਸੀਂ ਪੀਜੀ ਕੋਰਸ ਲੈ ਕੇ ਜਾ ਰਹੇ ਹੋ, ਫਿਰ ਤੁਹਾਡਾ ਸਪਾਊਸ ਨਹੀਂ ਜਾ ਸਕਦਾ। ਸਪੈਸੀਫਿਕਲੀ ਮਾਸਟਰ ਕੋਰਸ ਚਾਹੀਦਾ, ਮਾਸਟਰ ਡਿਗਰੀ ਚਾਹੀਦੀ ਹੈ, ਫਿਰ ਤੁਸੀਂ ਕੈਨੇਡਾ ਆਪਦੇ ਸਪਾਊਸ ਨੂੰ ਨਾਲ ਲੈ ਕੇ ਜਾ ਸਕਦੇ ਹੋ। ਤੇ ਇੱਕ ਸੈਕਿੰਡ ਅਪਡੇਟ ਇਹਨਾਂ ਨੇ ਦਿੱਤੀ ਹੈ ਸਰ, ਇਹਨਾਂ ਨੇ ਕੈਪਿੰਗ ਕਰਤੀ ਹੈ ਸਟੂਡੈਂਟਸ ਦੀ। ਹੁਣ 3,60,000 ਸਟੂਡੈਂਟ ਮੈਕਸਿਮਮ ਇੱਕ ਸਾਲ ਚ ਕੈਨੇਡਾ ਲਏਗਾ। ਇਹ ਟੈਂਪਰੇਰੀ ਕੈਪਿੰਗ ਆ, ਸਿਰਫ 2 ਸਾਲ ਲਈ ਇੱਕ ਪਾਇਲਟ ਪ੍ਰੋਗਰਾਮ ਚਲਾਇਆ ਗਿਆ। ਸੋ ਇੰਨੀ ਘਬਰਾਉਣ ਵਾਲੀ ਗੱਲ ਨਹੀਂ। ਜਿਹੜਾ 3,60,000 ਸਟੂਡੈਂਟ ਦੀ ਕੈਪਿੰਗ ਹੋਈ ਹੈ, ਇਹਦੇ ਚ ਆਪਣੇ ਇੰਡੀਆ ਨੂੰ ਜ਼ਿਆਦਾ ਇੰਪੈਕਟ ਨਹੀਂ ਪੈਣਾ ਵੀਜ਼ਾਸ ਲਈ। ਇਹ ਵੀ ਤੁਹਾਨੂੰ ਅੱਗੇ ਵੀਡੀਓ 'ਚ ਅਸੀਂ ਐਕਸਪਲੇਨ ਕਰ ਦਾਂਗੇ।
ਤੇ ਇੱਕ ਗੱਲ ਮੈਂ ਪੁੱਛਣੀ ਚਾਹੁੰਦਾ ਰਜਤ ਜੀ, ਜਿਵੇਂ ਜਿਹੜਾ ਤੁਸੀਂ ਕਿਹਾ ਕਿ ਸਪਾਊਸ ਵੀਜ਼ਾ ਜਿਹੜਾ ਬੰਦ ਕਰ ਦਿੱਤਾ ਹੈ, ਪਰ ਜਿਹੜੇ ਸਟੂਡੈਂਟਸ ਜਿਹੜੇ ਇਸ ਤੋਂ ਪਹਿਲਾਂ ਇਹ ਜਿਹੜਾ ਲਾਅ ਆਉਣ ਤੋਂ ਪਹਿਲਾਂ ਜਾ ਚੁੱਕੇ ਹੈ, ਜਿਨ੍ਹਾਂ ਦੇ ਜਿਹੜੇ ਸਟੂਡੈਂਟਸ ਉੱਥੇ ਚਲੇ ਗਏ ਹੈ ਜਾਂ ਉਹਨਾਂ ਦੇ ਸਪਾਊਸ ਅਜੇ ਨਹੀਂ ਗਏ, ਉਹਨਾਂ ਲਈ ਵੀ ਇਹ ਲਾਗੂ ਹੋਏਗਾ?
ਬਿਲਕੁਲ ਸਰ, ਜਿਨ੍ਹਾਂ ਦੀ ਆਲਰੇਡੀ ਫਾਈਲਿੰਗ ਹੋਈ ਵੀ ਆ, ਉਹਨਾਂ ਤੇ ਇਹ ਚੀਜ਼ ਨਹੀਂ ਲਾਗੂ ਹੋ ਰਹੀ, ਇਸ ਤੋਂ ਬਾਅਦ ਵਾਲਿਆਂ ਤੇ ਲਾਗੂ ਹੋਏਗੀ।
ਬਾਅਦ ਵਾਲਿਆਂ ਤੇ।
ਬਾਅਦ ਵਾਲਿਆਂ ਤੇ ਲਾਗੂ ਹੋਏਗੀ। ਇੱਕ ਥਰਡ ਪੁਆਇੰਟ ਹੋਰ ਕੈਨੇਡਾ ਨੇ, ਸੌਰੀ ਵਿੱਚ ਰਹਿ ਗਿਆ ਸੀ ਆਪਣਾ, ਥਰਡ ਪੁਆਇੰਟ ਹੋਰ ਕੈਨੇਡਾ ਨੇ ਇੱਕ ਇੰਟਰੋਡਿਊਸ ਕਰਿਆ ਇਹਦੇ ਵਿੱਚ। ਪਹਿਲਾਂ ਕੀ ਹੁੰਦਾ ਸੀ, ਬੱਚਾ ਜਿਹਦੇ ਇੱਕ ਚੋਂ 5.5 ਨੇ ਜਾਂ ਸਾਰਿਆਂ ਚੋਂ 5.5 ਨੇ ਜਾਂ ਕਿਸੇ ਚੋਂ 5 ਬੈਂਡ ਵੀ ਨੇ, ਉੱਥੇ ਇੱਕ ਆਪਸ਼ਨ ਸੀ ਕੈਨੇਡਾ 'ਚ, ਪ੍ਰਾਈਵੇਟ ਕਾਲਜ ਹੁੰਦੇ ਸੀ, ਉਹ ਕਹਿੰਦੇ ਸੀ ਆਓ ਅਸੀਂ ਤੁਹਾਨੂੰ ਐਡਮਿਸ਼ਨ ਦਿੰਨੇ ਹਾਂ, ਇੱਕ ਸਾਲ ਸਾਡੇ ਕੋਲ ਲਾਓ ਤੇ ਦੂਸਰਾ ਸਾਲ ਅਸੀਂ ਸ਼ਿਫਟ ਕਰ ਦਾਂਗੇ ਤੁਹਾਨੂੰ ਗਵਰਨਮੈਂਟ ਯੂਨੀਵਰਸਿਟੀ ਜਾਂ ਕਾਲਜ 'ਚ, ਤੁਸੀਂ ਵਰਕ ਪਰਮਿਟ ਅਪਲਾਈ ਕਰ ਸਕਦੇ ਹੋ। ਉਹ ਵੀ ਕੈਨੇਡਾ ਦੀ ਗਵਰਨਮੈਂਟ ਨੇ ਬੰਦ ਕਰਤਾ। ਉਹਦਾ ਕਾਰਨ ਇਹ ਸੀ, ਕੈਨੇਡਾ ਦੀ ਗਵਰਨਮੈਂਟ ਕਹਿ ਰਹੀ ਹੈ ਵੀ ਇਹ ਸਾਨੂੰ ਬਹੁਤ ਵੱਡਾ ਇੱਕ ਲੂਪ ਹੋਲ, ਇੱਕ ਚੋਰ ਮੋਰੀ ਲੱਗਦੀ ਸੀ, ਜਿਹਦੇ ਨਾਲ ਥੋੜੇ ਜਿਹੇ ਘੱਟ ਯੋਗ ਬੱਚੇ ਵੀ ਇੱਥੇ ਪਹੁੰਚ ਜਾਂਦੇ ਸੀਗੇ।
ਆ ਜਾਂਦੇ ਸੀ।
ਇਹ ਜਿਹੜਾ ਰੂਲ ਹੈ, ਇਹੀ ਇੱਕ ਸਪੈਸੀਫਿਕ ਰੂਲ ਹੈ ਜਿਹੜਾ ਕੈਨੇਡਾ ਨੇ ਕਿਹਾ ਸੀ 1 ਸੈਪਟੈਂਬਰ 2024 ਤੋਂ ਬਾਅਦ ਲਾਗੂ ਕਰਾਂਗੇ।
ਹੂੰ
ਇਹਦੇ ਵਿੱਚ ਕਾਰਨ ਇਹ ਸੀਗਾ ਵੀ ਬੱਚੇ ਬਹੁਤ ਹੁੰਦੇ ਜਿਨ੍ਹਾਂ ਨੇ ਆਪਣੀਆਂ ਫੀਸਾਂ ਭਰੀਆਂ ਹੋਈਆਂ, ਠੀਕ ਹੈ ਜੀ।
ਹੂੰ
ਸੋ ਕੈਨੇਡਾ ਨੇ ਇੱਕ ਟਾਈਮ ਦਿੱਤਾ ਵੀ ਕਿਸੇ ਦਾ ਨੁਕਸਾਨ ਨਾ ਹੋਵੇ, ਜਿਹੜੇ ਬੱਚੇ ਆਲਰੇਡੀ ਫੀਸਾਂ ਪੇ ਕਰ ਚੁੱਕੇ ਆ, ਵੀਜ਼ਾ ਫਾਈਲ ਕਰ ਚੁੱਕੇ ਆ, 1 ਸਪਟੈਂਬਰ ਤੋਂ ਪਹਿਲਾਂ ਪਹਿਲਾਂ ਕੋਈ ਇਸ ਸਿਨੈਰੀਓ 'ਚ ਵੀ ਜਾਂਦਾ ਵੀ ਇੱਕ ਸਾਲ ਤੁਸੀਂ ਪ੍ਰਾਈਵੇਟ ਕਾਲਜ ਚਲਾ ਲਿਆ ਤੇ ਦੂਜਾ ਸਾਲ ਤੁਸੀਂ ਗਵਰਨਮੈਂਟ ਚਲਾ ਲਿਆ, ਉਹਨੂੰ ਵਰਕ ਪਰਮਿਟ ਮਿਲੂਗਾ।
ਜੀ।
ਜੇ 1 ਸਪਟੈਂਬਰ ਤੋਂ ਬਾਅਦ ਕੋਈ ਵੀ ਇਸ ਪ੍ਰੈਕਟਿਸ ਨੂੰ ਕਰਦਾ ਐਦਾਂ ਕੈਨੇਡਾ ਪਹੁੰਚਦਾ, ਉਹਦੇ ਲਈ ਵਰਕ ਪਰਮਿਟ ਬੰਦ ਹੈ।
ਹੁਣ ਮੈਂ ਥੋੜਾ ਜਿਹਾ ਆਪਣੇ ਪੁਆਇੰਟ ਤੋਂ ਹਟ ਕੇ ਇੱਕ ਗੱਲ, ਕੁਝ ਸਵਾਲ ਪੁੱਛਣਾ ਚਾਹੁੰਦਾ, ਕਿਉਂਕਿ ਅੱਜ ਦਾ ਜੇ ਮੁੱਦਾ ਗੱਲ ਕੀਤੀ ਜਾਵੇ, ਅੱਜ ਸਭ ਤੋਂ ਵੱਡਾ ਮੁੱਦਾ ਪੰਜਾਬ ਦੇ ਵਿੱਚ ਹੈ, ਏਜੰਟਾਂ ਦੇ ਫਰਾਡ ਬਹੁਤ ਚੱਲ ਰਹੇ ਆ।
ਬਿਲਕੁਲ ਸਰ।
ਔਰ ਆਏ ਦਿਨ ਅਜਿਹੀਆਂ ਖਬਰਾਂ ਸਾਹਮਣੇ ਆਉਂਦੀਆਂ ਹਨਾ, ਤੇ ਇਸ ਬਾਰੇ ਇੱਕ ਤੁਹਾਡਾ ਸੇਮ ਫੀਲਡ ਹੋਣ ਦੇ ਨਾਤੇ ਤੁਸੀਂ ਇਸ ਬਾਰੇ ਕੀ ਸੋਚਦੇ ਹੋ?
ਸਰ, ਇੱਥੋਂ ਨਾ ਇੱਕ ਕਹਾਵਤ ਤੋਂ ਸ਼ੁਰੂ ਕਰਨਾ ਚਾਹੂੰਗਾ ਮੈਂ। ਉਹ ਕਹਿੰਦੇ ਨਾ, ਉੱਚੀ ਦੁਕਾਨ ਫੀਕਾ ਪਕਵਾਨ।
ਹੂੰ
ਰੌਲਾ ਕੀ ਹੈ, ਆਪਣੇ ਆਸੇ-ਪਾਸੇ ਜਿਹੜੇ ਲੋਕਲ ਏਜੰਟਸ ਬੈਠੇ ਆ, ਆਪਾਂ ਉਹਨਾਂ ਨੂੰ ਮੌਕਾ ਦੇਣ ਦੀ ਬਜਾਏ ਆਪਾਂ ਵੱਡੇ ਸ਼ਹਿਰਾਂ ਵੱਲ ਭੱਜਦੇ ਹਾਂ ਥੋੜਾ ਜਿਹਾ।
ਹੂੰ
ਅੱਛਾ, ਉੱਥੇ ਤੁਹਾਡਾ ਕੋਈ ਲਿੰਕ ਨਹੀਂ ਹੁੰਦਾ, ਜਾਣ ਨਹੀਂ ਪਛਾਣ ਨਹੀਂ ਹੁੰਦੀ, ਉੱਥੇ ਫਰਾਡ ਹੋਣ ਦੇ ਚਾਂਸਸ ਮੈਕਸੀਮਾਈਜ਼ ਹੋ ਜਾਂਦੇ ਤੁਹਾਡੇ। ਇੱਕ ਵਾਰ ਫਰਾਡ ਹੋ ਗਿਆ, ਫਿਰ ਆਏਂ ਨਹੀਂ ਪਤਾ ਵੀ ਜੇ ਤੁਹਾਡਾ 15 ਲੱਖ ਦਾ ਫਰਾਡ ਹੋਇਆ, 5 ਲੱਖ ਤੁਹਾਡਾ ਗੇੜਿਆਂ 'ਚ ਹੀ ਲੱਗ ਜੇ ਬਾਅਦ ਚੋਂ, ਵੀ ਪੈਸੇ ਕਿਵੇਂ ਨਾ ਕਿਵੇਂ ਵਾਪਸ ਆ ਜਾਣ।
ਹੂੰ ਬਿਲਕੁਲ।
ਸੋ ਮਤਲਬ ਜਿਹੜੇ ਤੁਹਾਡੇ ਲੋਕਲ ਏਜੰਟਸ ਬੈਠੇ ਆ, ਤੁਸੀਂ ਰੋਜ਼ ਮੱਥੇ ਲੱਗਣਾ ਜਿਨ੍ਹਾਂ ਦੇ, ਉਹਨਾਂ ਨੂੰ ਫਿਰ ਵੀ ਸੌ ਸ਼ਰਮ ਹੁੰਦੀ ਹੈ, ਝੇਪ ਹੁੰਦੀ ਹੈ, ਕਿਉਂਕਿ ਆਪਾਂ ਮਿਲਦੇ ਜੁਲਦੇ ਰਹਿਣਾ। ਸੋ ਮੈਂ ਤਾਂ ਇਹੀ ਕਹੂੰਗਾ ਜੀ, ਫਰਾਡ ਤੋਂ ਬਚਣਾ ਤਾਂ ਲੋਕਲ ਏਜੰਟਸ ਦੇ ਨਾਲ ਰਾਬਤੇ ਜ਼ਿਆਦਾ ਕਾਇਮ ਕਰੋ, ਜ਼ਿਆਦਾ ਬੈਟਰ ਹੈ।
ਕੋਸ਼ਿਸ਼ ਕਰੋ ਕਿ ਵਿੱਚ ਮਤਲਬ ਕੋਈ ਜ਼ਿੰਮੇਵਾਰ ਵਿਅਕਤੀ ਵਿੱਚ ਕੋਈ ਜਾਣਕਾਰ ਪਾ ਕੇ ਗੱਲ ਕਰੋ, ਤਾਂ ਉਹਦੇ ਨਾਲ ਇਹ ਹੁੰਦਾ ਕਿ ਇੱਕ ਸ਼ਰਮ ਲਿਹਾਜ਼ ਹੁੰਦੀ ਹੈ ਜਾਂ ਮੂੰਹ ਮੁਲਾਹਜ਼ਾ ਆਪਾਂ ਕਹਿ ਦਿੰਦੇ ਆ ਪੰਜਾਬੀ 'ਚ, ਤਾਂ ਉਹਦੇ ਨਾਲ ਇਹ ਆ ਵੀ ਤੁਹਾਡੇ ਪੈਸੇ ਵੀ ਸੇਫ ਰਹਿੰਦੇ ਆ ਤੇ ਅਗਲੇ ਨੂੰ ਵੀ ਜ਼ਿੰਮੇਵਾਰੀ ਦਾ ਅਹਿਸਾਸ ਹੁੰਦਾ ਕਿ ਮੈਂ ਇਹ ਕੰਮ ਹੈ ਜਿਹੜਾ ਪੂਰਾ ਕਰਨਾ ਹੈ, ਆਪਣੀ ਜ਼ਿੰਮੇਵਾਰੀ ਨਿਭਾਉਣੀ ਹੈ, ਹਨਾ।
ਬਿਲਕੁਲ, ਹਾਂ ਬਿਲਕੁਲ ਸਰ। ਤੁਸੀਂ ਹੁਣ ਦੇਖੋ, ਤੁਸੀਂ ਵੀ ਇੱਕ ਪਿੰਡ ਚੋਂ, ਛੋਟੇ ਪਿੰਡ ਚੋਂ, ਮੈਂ ਵੀ ਪਿੰਡ ਚੋਂ ਆ।
ਜੀ।
ਆਪਾਂ ਹਰ ਰੋਜ਼ ਕਿਤੇ ਨਾ ਕਿਤੇ ਮਿਲ ਲਈਦਾ ਜੀ, ਕਿ ਨਹੀਂ ਤਾਂ ਵੀਕਲੀ ਜਾਂ 15 ਦਿਨ ਬਾਅਦ ਆਪਾਂ ਲੰਘਦੇ ਟੱਪਦੇ ਇੱਕ ਦੂਜੇ ਨੂੰ ਦੇਖਦੇ ਆ।
ਮਿਲਦੇ ਆ, ਬਿਲਕੁਲ ਬਿਲਕੁਲ।
ਸਰ, ਜੇ ਲੋਕਲ ਬੰਦਾ ਵੀ ਇਦਾਂ ਕਰੂਗਾ, ਫਿਰ ਆਪਾਂ ਅੱਖ ਮਿਲਾਉਣ ਦੇ ਕਾਬਲ ਨਹੀਂ ਰਹਿੰਦੇ। ਸੋ ਲੋਕਲ ਬੰਦੇ ਕੋਲੋਂ ਤੁਹਾਡੇ, ਮੈਂ ਨਹੀਂ ਕਹਿੰਦਾ ਫਰਾਡ ਨਹੀਂ ਹੋ ਸਕਦਾ, ਬਟ ਚਾਂਸਸ ਬਹੁਤ ਘੱਟ ਜਾਂਦੇ ਆ, because ਤੁਹਾਡੇ ਲਿੰਕ ਹੁੰਦੇ ਵਿੱਚ, ਚਾਰ ਬੰਦੇ ਇਹੋ ਜਿਹੇ ਬੈਠੇ ਹੁੰਦੇ ਆ ਵੀ ਆਪਾਂ ਜੇ ਕੋਈ ਗੱਲਬਾਤ ਹੁੰਦੀ ਹੈ, ਉਹ ਸੁਲਝ ਵੀ ਜਾਂਦੀ ਹੈ। ਸੋ ਪਹਿਲੀ ਗੱਲ ਤਾਂ ਲੋਕਲ I think ਨਹੀਂ ਕਰਦਾ ਹੋਊਗਾ ਕੋਈ ਵੀ, because ਬਹੁਤ ਸ਼ਰਮ ਹੁੰਦੀ ਹੈ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਤਾਂ ਐਟਲੀਸਟ ਹੈਗੀ ਆਸ-ਪਾਸ ਵਾਲਿਆਂ ਨੂੰ।
ਇੱਕ ਥੋੜੇ ਜਿਹਾ ਇਹ ਵੀ ਬੇਨਤੀ ਹੈ ਲੋਕਾਂ ਨੂੰ ਕਿ ਫਰਕ ਪਛਾਣਨਾ ਵੀ ਸਿੱਖੋ, ਕਿਉਂਕਿ ਜਦੋਂ ਅਸੀਂ ਸਿਰਫ ਕੱਲਾ ਉੱਚਾ ਉੱਚਾ, ਜਿਵੇਂ ਤੁਸੀਂ ਕਿਹਾ ਕਿ ਉੱਚੀ ਦੁਕਾਨ ਫੀਕਾ ਪਕਵਾਨ, ਕੱਲਾ ਇਹੀ ਦੇਖ ਲੈਂਦੇ ਆ। ਆਮ ਤੌਰ ਤੇ ਜਿੰਨੇ ਫਰਾਡ ਵੀ ਸਾਹਮਣੇ ਆ ਰਹੇ ਆ, ਜ਼ਿਆਦਾਤਰ ਵੱਡੇ ਸ਼ਹਿਰਾਂ ਦੇ ਸਾਹਮਣੇ ਆ ਰਿਹਾ। ਹਾਲੇ ਤੱਕ ਕੋਈ ਛੋਟੇ ਸ਼ਹਿਰਾਂ ਦਾ ਆਪਾਂ ਨਹੀਂ ਦੇਖਿਆ ਕਿ ਛੋਟੇ ਸ਼ਹਿਰ ਦਾ ਕੋਈ ਏਜੰਟ ਪੈਸੇ ਲੈ ਕੇ ਭੱਜ ਗਿਆ ਹੋਵੇ। ਜਿਵੇਂ ਹੁਣ ਚੰਡੀਗੜ੍ਹ ਦਾ ਇੱਕ ਮਸਲਾ ਅਸੀਂ ਉਠਾਇਆ ਹੋਇਆ ਹੈ, ਮੂਵ ਟੂ ਅਬਰੋਡ ਦਾ ਜਿਹੜਾ ਉਹ ਮਸਲਾ ਅਸੀਂ ਵੱਡੇ ਪੱਧਰ ਤੇ ਚੱਕ ਰਹੇ ਹਾਂ ਔਰ ਉਹਦੇ ਚੋਂ ਸਾਹਮਣੇ ਆਇਆ ਕਿ ਪੰਜਾਬ ਭਰ ਚੋਂ ਲੋਕਾਂ ਨੇ ਪੈਸੇ ਭਰੇ ਹੋਏ ਆ ਆਪਣੇ ਪਿੰਡਾਂ ਚੋਂ। ਮਤਲਬ ਪੰਜਾਬ ਦਾ ਉਹ ਕਿਹੜਾ ਇਲਾਕਾ ਹੈ ਜਿੱਥੋਂ ਜਿਹੜਾ ਲੋਕਾਂ ਨੇ ਪੈਸਾ ਉੱਥੇ ਨਹੀਂ ਫਸਾਇਆ ਹੋਇਆ। ਸੋ ਇਹ ਵੀ ਇੱਕ ਕਾਰਨ ਹੈ ਕਿ ਅਸੀਂ ਫਰਕ ਪਛਾਣਨ 'ਚ ਵੀ ਰਹਿ ਜਾਂਦੇ ਹਾਂ।
ਬਿਲਕੁਲ ਢਿੱਲੋਂ ਸਾਹਿਬ, ਜਿਵੇਂ ਕਿ ਆਪਣੀ ਪਹਿਲਾਂ ਵੀ ਗੱਲ ਹੋ ਰਹੀ, ਤੁਸੀਂ ਦੱਸਿਆ ਵੀ ਕਾਫੀ ਵੱਡਾ ਫਰਾਡ ਕਰ ਗਏ ਉਹ ਬੰਦੇ।
ਜੀ ਜੀ
ਤੇ ਪਹਿਲਾਂ ਤਾਂ ਮੈਂ ਤੁਹਾਨੂੰ ਇਸ ਚੀਜ਼ ਦੀ ਸ਼ਾਬਾਸ਼ੀ ਵੀ ਦੇਣਾ ਚਾਹੂੰਗਾ, ਮੁਬਾਰਕ ਵੀ ਦੇਣਾ ਚਾਹੂੰਗਾ, ਜਿਹੜਾ ਤੁਸੀਂ ਲੋਕਾਂ ਕਰਕੇ ਖੜਦੇ ਹੋ, ਆਪਦੀ ਆਵਾਜ਼ ਬੁਲੰਦ ਕਰਦੇ ਹੋ।
ਜੀ,
ਬਹੁਤ ਪੱਤਰਕਾਰ ਹੈ ਜਿਹੜੇ ਆਪਣੇ ਏਰੀਏ 'ਚ ਅੱਜ ਕੱਲ੍ਹ ਬਸ ਉਹ ਸਿਰਫ ਇੱਕ ਵਿਊਜ਼ ਲਈ ਤੁਰੇ ਫਿਰਦੇ ਆ। ਤੁਸੀਂ ਡੇਲੀ ਇੰਨੀ ਮਿਹਨਤ ਕਰਦੇ ਹੋ, ਕਿਸੇ ਬੰਦੇ ਦੀ ਮਦਦ ਕਰਦੇ ਹੋ, ਸੋ ਬਹੁਤ ਵਧੀਆ ਇਨੀਸ਼ੀਏਟਿਵ ਤੁਸੀਂ ਇੱਕ ਚੱਕਿਆ ਹੋਇਆ।
ਜੀ, ਧੰਨਵਾਦ।
ਸੋ ਪਛਾਣ ਵਾਲੀ ਗੱਲ ਇਹ ਹੈ ਸਰ ਵੀ ਤੁਸੀਂ ਜਿਹੜੇ ਉਹੀ ਮੈਂ ਉਸੇ ਮੁੱਦੇ ਤੇ ਫੇਰ ਵਾਪਸ ਆ ਜਾਊਂਗਾ ਇੱਥੇ ਵੀ ਲੋਕਲ ਬੰਦੇ, ਲੋਕਲ ਮਤਲਬ ਜਿਹੜੇ ਜਿਹੜੇ ਤੁਹਾਨੂੰ ਜਾਣ ਪਛਾਣ ਦੇ ਆ, ਉਹ ਤੁਹਾਡਾ ਕਿਤੇ ਨਾ ਕਿਤੇ ਫਾਇਦਾ ਹੀ ਕਰਕੇ ਦੇਣਗੇ।
ਲੋਕਲ, ਬਿਲਕੁਲ।
ਉਹ ਕਹਿੰਦੇ ਆ ਨਾ, ਕਹਿੰਦਾ ਆਪਦਾ ਵੱਢੂ ਛਾਵੇਂ ਸਿੱਟੂ।
ਮਾਰੂ ਸ਼ਾਮੇ, ਬਿਲਕੁਲ।
ਰੌਲਾ ਇਹ ਵੀ ਚਲੋ ਇਹ ਤਾਂ ਕਹਾਵਤ ਹੋ ਗਈ, ਸਟਿਲ ਵੀ ਲੋਕਲ ਬੰਦਿਆਂ ਦਾ ਬਹੁਤ ਫਰਕ ਹੁੰਦਾ ਜੀ। ਵੱਡੇ ਥਾਂ ਤੇ ਜਾਂਦੇ ਹੋ ਤੁਸੀਂ, ਉਹ ਬੰਦੇ ਦਾ ਘਰ-ਬਾਰ ਨਹੀਂ ਜਾਣਦੇ, ਤੁਹਾਨੂੰ ਇਹ ਨਹੀਂ ਪਤਾ ਉਹ ਰਹਿੰਦਾ ਕਿੱਥੇ ਹੈ, ਕਿੱਥੇ ਉਹਨੇ ਜਾਣਾ। ਅੱਜ ਸਰ ਵੱਡੇ ਸ਼ਹਿਰਾਂ 'ਚ ਗੱਲ ਕੀ ਚੱਲਦੀ ਪਈ ਹੈ, ਤੁਸੀਂ ਮੂਵ ਟੂ ਅਬਰੋਡ ਦਾ ਜਿਵੇਂ ਮੁੱਦਾ ਚੱਕਿਆ, ਫੋਰ ਐਗਜ਼ਾਮਪਲ, ਤੁਸੀਂ ਕਿਤੇ ਮੈਡਮ ਨੂੰ ਬੈਠੇ ਨਹੀਂ ਦੇਖਿਆ ਹੋਣਾ, ਇੱਕ ਮੈਨੇਜਰ ਹਾਇਰ ਹੋ ਜਾਂਦਾ ਜੀ, ਠੀਕ ਹੈ ਜੀ, ਇੱਕ ਲੋਕੇਸ਼ਨ ਤੇ ਅਸੀਂ ਉਹ ਆਫਿਸ ਖੋਲ ਲੈਂਦੇ ਜਾ ਕੇ, ਉੱਥੇ ਬੈਠੇ ਠੱਗੀਆਂ ਮਾਰੀਆਂ, ਲੁੱਟ ਕਰੀ ਲੋਕਾਂ ਦੀ, 5 ਮਹੀਨੇ 6 ਮਹੀਨੇ ਬੰਦ ਕਰਿਆ ਜੀ, ਨਾਮ ਬਦਲਿਆ, ਬੰਦਾ ਬਦਲਿਆ, ਮੈਨੇਜਰ ਨਵਾਂ ਬਿਠਾਇਆ ਤੇ ਦੂਜੀ ਥਾਂ ਤੇ ਜਾ ਕੇ ਬਹਿ ਜਾਂਦੇ, ਕਿਸੇ ਨੂੰ ਪਤਾ ਵੀ ਨਹੀਂ ਲੱਗਦਾ ਕੀ ਚੀਜ਼ ਹੋ ਗਈ ਹੈ।
ਜੀ। ਬੰਦ ਕੀਤਾ।
ਸੋ ਵੱਡੇ ਸ਼ਹਿਰਾਂ 'ਚ ਇਹ ਚੀਜ਼ ਫਰਾਡ ਨੂੰ ਫੜਨਾ ਬਹੁਤ ਔਖਾ। ਇੱਥੇ ਜੇ ਤੁਸੀਂ ਲੋਕਲ ਬੰਦੇ ਤੋਂ ਲਵਾਉਂਦੇ, ਤੁਸੀਂ ਉਹਦੇ ਘਰ ਘਰ ਵੀ ਜਾਣਦੇ ਹੋ, ਉਹਨਾਂ ਦਾ ਪਿੰਡ ਵੀ ਜਾਣਦੇ ਹੋ, ਉਹਨਾਂ ਦੇ ਮਦਰ ਫਾਦਰ ਨੂੰ ਵੀ ਜਾਣਦੇ ਹੋ, ਫੈਮਿਲੀਜ਼ ਨੂੰ ਵੀ ਜਾਣਦੇ ਹੋ, ਲੋਕਾਂ ਨੂੰ ਸੌ ਸ਼ਰਮ ਹੁੰਦੀ ਹੈ।
ਬਿਲਕੁਲ।
ਸੋ ਲੋਕਲ ਬੰਦੇ ਦਾ ਤੁਹਾਨੂੰ ਇਹ ਬੈਨੀਫਿਟ ਜ਼ਰੂਰ ਮਿਲੂਗਾ।
ਅੱਜ ਦਾ ਜਿਹੜਾ ਇੱਕ ਸਭ ਤੋਂ ਵੱਡਾ ਮੁੱਦਾ ਹੋਰ ਚੱਲਿਆ ਹੋਇਆ ਹੈ ਭਾਨੇ ਸਿੱਧੂ ਦਾ, ਕਿਉਂਕਿ ਭਾਨੇ ਸਿੱਧੂ ਦਾ ਆਪਾਂ ਪਿਛਲੇ ਸਮੇਂ ਤੋਂ ਦੇਖਦੇ ਆਉਂਦੇ ਹਾਂ ਕਿ ਕਿੰਨੇ ਏਜੰਟਾਂ ਤੋਂ ਉਹਨਾਂ ਨੇ ਪੈਸੇ ਮੁੜਵਾਏ ਹੈ, ਔਰ ਤੁਸੀਂ ਇੱਕ ਏਜੰਟ ਹੋਣ ਦੇ ਨਾਤੇ ਤੁਸੀਂ ਭਾਨੇ ਸਿੱਧੂ ਵਾਲੇ ਇਸ਼ੂ ਬਾਰੇ ਤੁਹਾਡੀ ਕੀ ਸੋਚ ਹੈ, ਕੀ ਕਹਿਣਾ ਚਾਹੋਗੇ ਇਸ ਬਾਰੇ?
ਮੈਨੂੰ ਤਾਂ ਬਹੁਤ ਸਹੀ ਬੰਦਾ ਲੱਗਦਾ ਸਰ।
ਜੇ ਉਹ ਕੋਈ ਫਰਾਡ ਕਰ ਰਿਹਾ ਤੇ ਉਹਦੇ ਤੇ ਉਹ ਜ਼ਿੰਮੇਵਾਰੀ ਨਾਲ ਬੰਦਾ ਜਾ ਕੇ ਪੈਸੇ ਮੁੜਾ ਰਿਹਾ, ਤੇ ਮੈਨੂੰ ਤਾਂ ਉਸ ਬੰਦੇ ਦੀ ਜੋ ਜਿਵੇਂ ਤੁਸੀਂ ਇੱਕ ਇਨੀਸ਼ੀਏਟਿਵ ਚੱਕਿਆ, ਮੈਨੂੰ ਤਾਂ ਲੱਗਦਾ ਉਹ ਸੇਮ ਜਿਵੇਂ ਉਹ ਵੀ ਸੇਮ ਤੁਹਾਡੇ ਵਾਲਾ ਕੰਮ ਹੀ ਕਰ ਰਿਹਾ ਸੀ ਵੀ ਕੋਈ ਨਾ ਕਿਤੇ ਨਾ ਕਿਤੇ ਗਰੀਬ ਬੰਦਿਆਂ ਦੇ ਪੈਸੇ ਵਾਪਸ ਕਰਾ ਰਿਹਾ ਸੀ। ਬਾਕੀ ਸਰ, ਮੈਨੂੰ 6 ਸਾਲ ਹੋ ਗਏ ਕੰਮ ਸ਼ੁਰੂ ਕਰਦੇ ਨੂੰ, ਕਰੇ ਨੂੰ ਸੌਰੀ, ਤੇ ਮੇਰੇ ਕੋਲ ਤਾਂ ਅੱਜ ਤੱਕ ਇੱਕ ਫੋਨ ਨਹੀਂ ਆਇਆ ਭਾਨੇ ਸਿੱਧੂ ਦਾ। ਜੇ ਤੁਸੀਂ ਕੰਮ ਹੀ ਸਹੀ ਕਰਦੇ ਹੋ, ਫਿਰ ਤੁਹਾਡੇ ਕੋਲ ਕਿਉਂ ਕੋਈ ਫੋਨ ਕਰੂਗਾ? ਜੇ ਤੁਸੀਂ ਫਰਾਡ ਕਰ ਰਹੇ ਹੋ ਤਾਂ ਤੁਹਾਨੂੰ ਫੋਨ ਆਉਣਗੇ ਹੀ ਆਉਣਗੇ।
ਜੀ ਜੀ ਬਿਲਕੁਲ, ਜੇ ਤੁਹਾਡਾ ਕੰਮ ਟਰਾਂਸਪੇਰੈਂਟ ਹੈ, ਕੰਮ ਸਾਫ਼ ਸੁਥਰਾ ਹੈ, ਤਾਂ ਉਹਦੇ ਲਈ ਤੁਹਾਨੂੰ ਕੋਈ ਵੀ ਨਹੀਂ ਫੋਨ ਕਰੂਗਾ। ਜ਼ਾਹਿਰ ਤੌਰ ਤੇ ਤੁਹਾਡਾ ਕੰਮ ਸਾਫ਼ ਸੁਥਰਾ ਹੈ ਔਰ ਤੁਸੀਂ ਉਹਦਾ ਜਵਾਬ ਵੀ ਦੇ ਸਕਦੇ ਹੈ। ਬਾਕੀ ਦੂਜੀ ਗੱਲ ਇਹ ਹੈ, ਭਾਨੇ ਸਿੱਧੂ ਦੇ ਇਸ਼ੂ ਤੇ ਵੀ ਜਿਹੜਾ ਆਮ ਤੌਰ ਤੇ ਆਪਾਂ ਸੋਸ਼ਲ ਮੀਡੀਆ ਤੇ ਜੇ ਦੇਖੀਏ ਹਨਾ, ਸੋਸ਼ਲ ਮੀਡੀਆ ਤੇ ਸਾਡਾ ਸਮਾਜ ਹੈ ਜਿਹੜਾ ਦੋ ਹਿੱਸਿਆਂ 'ਚ ਵੰਡਿਆ ਹੋਇਆ ਹੈ, ਜਿਹਦੇ ਚੋਂ ਇੱਕ ਹਿੱਸਾ ਜਿਹੜਾ ਕਹਿੰਦਾ ਕਿ ਭਾਨਾ ਸਿੱਧੂ ਜਿਹੜਾ ਸਹੀ ਕਰ ਰਿਹਾ ਹੈ ਜਾਂ ਮਤਲਬ ਉਹਦਾ ਤਰੀਕਾ ਹੈ ਜਿਹੜਾ, ਉਹਦੇ ਤਰੀਕੇ ਤੇ ਸਵਾਲ ਚੁੱਕ ਰਹੇ ਹੈ, ਉਹਦੀ ਮਨਸ਼ਾ ਤੇ ਕੋਈ ਨਹੀਂ ਸਵਾਲ। ਜ਼ਾਹਿਰ ਤੌਰ ਤੇ ਹਰ ਕੋਈ ਕਹਿੰਦਾ ਵੀ ਠੀਕ ਕੰਮ ਕਰ ਰਿਹਾ ਹੈ, ਪਰ ਜਿਹੜਾ ਉਹ ਕਹਿੰਦੇ, ਕੁਝ ਲੋਕ ਇਹ ਕਹਿ ਰਹੇ ਆ ਕਿ ਭਾਨੇ ਸਿੱਧੂ ਦਾ ਤਰੀਕਾ ਨਹੀਂ ਸਹੀ। ਤੁਸੀਂ ਇੱਕ ਏਜੰਟ ਹੋਣ ਦੇ ਨਾਤੇ ਕੀ ਸੋਚਦੇ ਹੋ? ਤੁਸੀਂ ਵੀ ਉਹਦੀਆਂ ਵੀਡੀਓਜ਼ ਦੇਖੀਆਂ, ਤੁਹਾਨੂੰ ਕੀ ਲੱਗਦਾ ਕਿ ਉਹਦੇ ਬੋਲਚਾਲ ਤੋਂ ਤੁਹਾਨੂੰ ਲੱਗਦਾ ਕਿ ਇਹ ਤਰੀਕਾ ਸਹੀ ਹੈ ਜਾਂ ਗਲਤ ਹੈ?
ਸਰ, ਇਹਦੇ 'ਚ ਮੈਂ ਤੁਹਾਨੂੰ ਇੱਕ ਵੈਸੇ ਹੀ ਸਮਝਾਉਣਾ ਚਾਹੁੰਦਾ ਸਿਚੁਏਸ਼ਨ ਆ ਕੋਈ। ਮੰਨ ਲਓ ਤੁਸੀਂ ਕਿਸੇ ਬੰਦੇ ਕੋਲ ਜਾ ਰਹੇ ਹੋ, ਤੁਸੀਂ ਕਿਸੇ ਨੂੰ ਵੈਸੇ ਹੀ ਉਧਾਰ ਦਿੱਤਾ ਜੀ, ਠੀਕ ਹੈ, ਉੱਥੇ ਜਾ ਕੇ ਤੁਸੀਂ ਬਾਅਦ 'ਚ ਪਿਆਰ ਨਾਲ ਪੈਸੇ ਮੰਗੀ ਜਾਂਦੇ ਹੋ, ਮੰਗੀ ਜਾਂਦੇ ਹੋ, ਤੁਹਾਨੂੰ ਪੈਸੇ ਨਹੀਂ ਵਾਪਸ ਮਿਲਦੇ ਕਿਸੇ ਵੀ ਬੰਦੇ ਨੂੰ ਫੋਰ ਐਗਜ਼ਾਮਪਲ, ਅਖੀਰ ਤੇ ਤੁਸੀਂ ਕੀ ਕਰੋਗੇ? ਥੋੜਾ ਗੁੱਸਾ ਆਊਗਾ, ਔਖੇ ਹੋ ਕੇ ਵੀ ਬੋਲੋਗੇ। ਸੋ ਉਹਦੇ 'ਚ ਕੀ ਹੁੰਦਾ ਸੀ ਸਰ, ਜੇ ਕਿਸੇ ਬੰਦੇ ਨੇ ਪੈਸੇ ਏਜੰਟ ਨੂੰ ਦੇਤੇ, ਪੈਸੇ ਉੱਥੇ ਫਸ ਗਏ, ਉਹ ਬੰਦਾ ਘੱਟੋ ਘੱਟ 20-50 ਗੇੜੇ ਉਹ ਏਜੰਟ ਕੋਲ ਪਹਿਲਾਂ ਲਾ ਚੁੱਕਿਆ ਹੁੰਦਾ ਸੀ। ਉਹ ਅੱਕ ਕੇ ਥਰਡ ਪਾਰਟੀ ਕੋਲ ਜਾਂਦਾ ਸੀ। ਮੰਨ ਲਓ ਭਾਨੇ ਸਿੱਧੂ ਕੋਲ ਉਹ ਅੱਕ ਕੇ ਜਾਂਦਾ ਸੀ ਵੀ ਬਾਈ ਜੀ, ਮੇਰਾ ਆਹ ਸਿਸਟਮ ਹੋ ਗਿਆ, ਇੰਨਾ ਟਾਈਮ ਹੋ ਗਿਆ, ਮੇਰਾ ਤਾਂ ਟਰੈਵਲ ਦੇ ਇੰਨਾ ਖਰਚਾ ਹੋ ਗਿਆ, ਉਦੋਂ ਬਾਅਦ ਜਿਹੜੇ ਮੈਂ ਲੈਣੇ ਸੀ ਉਹ ਤਾਂ ਅੱਡ ਸੀ। ਫਿਰ ਉਦੋਂ ਬਾਅਦ 'ਚ ਜੇ ਗਾਂਹ ਵਾਲਾ ਬੰਦਾ ਵੀ ਮਿੰਨਤ ਕਰਕੇ ਗੱਲ ਕਰਦਾ, ਮੈਨੂੰ ਨਹੀਂ ਲੱਗਦਾ ਇਹ ਦੁਨੀਆ ਇੰਨੀ ਚੰਗੀ ਹੈ ਤੇ ਉਹਨਾਂ ਦੀ ਗੱਲ ਸੁਣ ਲੂਗੀ। ਸੋ ਥੋੜੇ ਜਿਹੇ ਔਖੇ ਹੋ ਕੇ ਹੀ ਇਹ ਕੰਮ
ਬਿਲਕੁਲ, ਸਖਤੀ ਤੋਂ ਬਿਨਾਂ ਤਾਂ ਫਿਰ ਕਹਿੰਦੇ ਹੁੰਦੇ ਆ, ਜਦੋਂ ਸਖਤੀ ਤੋਂ ਬਿਨਾਂ ਤਾਂ ਕੋਈ ਵੀ ਕੰਮ ਨਹੀਂ ਨਿਕਲਦਾ। ਜਦੋਂ ਤੁਹਾਡਾ ਪੈਸਾ ਕਢਾਉਣਾ ਹੈ ਤਾਂ ਉਹਦੇ ਲਈ ਤਾਂ ਫਿਰ ਥੋੜਾ ਜਿਹਾ ਸਖਤ ਹੋਣਾ ਹੀ ਪੈਂਦਾ ਹੈ ਨਾ।
ਸਰ, ਹੁਣ ਆਪਣੇ ਪ੍ਰਸ਼ਾਸਨ ਨੇ ਲੋਕਾਂ ਨੂੰ ਸੁਧਾਰਨ ਲਈ ਜਾਂ ਸਾਰਾ ਸਿਸਟਮ ਸੈੱਟ ਕਰਨ ਲਈ ਪੁਲਿਸ ਰੱਖੀ ਹੈ, ਠੀਕ ਹੈ ਜੀ। ਜੇ ਪੁਲਿਸ ਤੁਸੀਂ ਕਹੋਗੇ ਉਹ ਜਮਾਂ ਹੀ ਨਰਮੀ ਨਾਲ ਚੱਲੂਗੀ, ਪੁਲਿਸ ਜਮਾਂ ਨਰਮੀ ਨਾਲ ਚੱਲੂਗੀ, ਕੋਈ ਡਰ ਜੂਗਾ ਪੁਲਿਸ ਤੋਂ? ਕੋਈ ਕੰਮ, ਕੋਈ ਸਿਨੈਰੀਓ ਸਹੀ ਨਹੀਂ ਹੋ ਸਕਦਾ ਉਹਦੇ ਨਾਲ। ਸੋ ਇਹ ਹੈ ਵੀ ਕਈ ਵਾਰ ਤੁਹਾਨੂੰ ਘਿਓ ਕੱਢਣ ਲਈ ਜਿਹੜੀ ਤੁਹਾਡੀਆਂ ਉਂਗਲੀਆਂ ਉਹ ਥੋੜ੍ਹੀਆਂ ਜਿਹੀ ਟੇਢੀਆਂ ਕਰਨੀਆਂ ਪੈਂਦੀਆਂ। ਸੋ ਉਹਦੇ ਚ ਮੈਨੂੰ ਨਹੀਂ ਲੱਗਦਾ ਕੋਈ ਗਲਤ ਸੀ। ਉਹ ਜੇ ਬੋਲਿਆ ਤਾਂ ਕਿਸੇ ਮਾੜੇ ਬੰਦੇ ਨੂੰ ਹੀ ਬੋਲਿਆ, ਕਿਸੇ ਚੰਗੇ ਬੰਦੇ ਨੂੰ ਉਹਨੇ ਕੁਝ ਨਹੀਂ ਕਿਹਾ।
ਜਿਵੇਂ ਰਜਤ ਜੀ ਨੇ ਕਿਹਾ ਕਿ ਮੈਨੂੰ ਕਦੇ ਉਹਨਾਂ ਦਾ ਫੋਨ ਨਹੀਂ ਆਇਆ, ਕਿਉਂਕਿ ਇੱਕ ਏਜੰਟ ਹੋਣ ਦੇ ਨਾਤੇ ਤੁਸੀਂ, ਮੇਰਾ ਸਵਾਲ ਕਰਨ ਦਾ ਮਕਸਦ ਵੀ ਇਹੀ ਸੀ ਕਿ ਆਮ ਤੌਰ ਤੇ ਕਿਹਾ ਜਾ ਰਿਹਾ ਕਿ ਏਜੰਟ ਸਾਰੇ ਭਾਨਾ ਸਿੱਧੂ ਦੇ ਵਿਰੁੱਧ ਹੈ। ਨਹੀਂ, ਸਾਰੇ ਏਜੰਟ ਭਾਨਾ ਸਿੱਧੂ ਦੇ ਵਿਰੁੱਧ ਨਹੀਂ, ਜਿਹੜੇ ਸਹੀ ਕੰਮ ਕਰਦੇ ਆ, ਜਿਨ੍ਹਾਂ ਨੇ ਆਪਣਾ ਕੰਮ ਟਰਾਂਸਪੇਰੈਂਟ ਹੈ, ਉਹ ਭਾਨੇ ਸਿੱਧੂ ਦੀ ਹਮਾਇਤ ਵੀ ਕਰ ਰਹੇ ਆ। ਉਹ ਕਹਿੰਦੇ ਕਿ ਜਿਵੇਂ ਰਜਤ ਜੀ ਨੇ ਕਿਹਾ ਕਿ ਬਿਲਕੁਲ ਠੀਕ ਕੰਮ ਕਰ ਰਿਹਾ, ਜੇ ਕੋਈ ਠੱਗੀ ਮਾਰ ਰਿਹਾ, ਲੋਕਾਂ ਦਾ ਪੈਸਾ ਲੁੱਟ ਰਿਹਾ, ਤਾਂ ਉਹਦੇ ਤੋਂ ਪੈਸਾ ਕਢਾਉਣਾ ਤਾਂ ਚੰਗਾ ਕੰਮ ਹੈ।
ਚੰਗਾ ਕੰਮ ਹੈ, ਬਿਲਕੁਲ ਚੰਗਾ ਕੰਮ ਹੈ ਸਰ। ਹੁਣ ਇਹਦੇ ਵਿੱਚ ਇਹ ਚੀਜ਼ ਹੈ ਵੀ ਮੰਨ ਲਓ ਭਾਨਾ ਸਿੱਧੂ ਜਿਹੜਾ ਬੰਦਾ ਹੈ, ਉਹਨੇ ਜੋ ਕੁਝ ਸਮਾਜ ਲਈ ਕਰਿਆ, ਉਹਦਾ ਇੱਕ ਨਤੀਜਾ ਵੀ ਆਪਾਂ ਨੂੰ ਦਿਖਿਆ ਸਰ। ਉਹ ਇਕੱਠ ਤੁਸੀਂ ਦੇਖਿਆ ਹੋਊਗਾ, ਤੁਸੀਂ ਤਾਂ ਕਵਰ ਵੀ ਕਰਿਆ ਹੋਣਾ, ਇੰਨਾ ਵੱਡਾ ਇਕੱਠ ਸੀ ਸਰ। ਤੁਸੀਂ ਇਹ ਦੇਖੋ ਵੀ ਕੋਈ ਮੇਰੇ ਵਰਗਾ ਬੰਦਾ ਜਾਂ ਕੋਈ ਹੋਰ ਖੜ ਜੂਗਾ ਜਾ ਕੇ ਜਾਂ ਕੋਈ ਐਕਸ਼ਨ ਆਉਂਦਾ, ਸ਼ਾਇਦ ਮੈਨੂੰ ਨਹੀਂ ਲੱਗਦਾ ਵੀ ਐਡੇ ਐਡੇ ਵੱਡਾ ਇਕੱਠ ਕਿਸੇ ਬੰਦੇ ਪਿੱਛੇ ਹੋ ਜਾਊਗਾ। ਪੋਲੀਟੀਕਲ ਲੀਡਰਸ ਪਿੱਛੇ ਵੀ ਨਹੀਂ ਐਡਾ ਐਡਾ ਇਕੱਠ ਹੁੰਦਾ। ਜੇ ਬੰਦੇ 'ਚ ਕੋਈ ਗੁਣ ਸੀ, ਸਹੀ ਕੰਮ ਕਰਦਾ ਸੀ, ਤਾਂ ਹੀ ਮਗਰ ਹੈ ਜੀ।
ਤਾਂ ਹੀ ਲੋਕ ਨਾਲ ਜੁੜੇ। ਬਿਲਕੁਲ। ਰਜਤ ਜੀ, ਬਹੁਤ ਵਧੀਆ ਗੱਲਾਂ ਜਿਹੜੀਆਂ ਇੱਕ ਤੁਸੀਂ ਖੁਦ ਇਸ ਫੀਲਡ 'ਚ ਹੋਣ ਦੇ ਬਾਵਜੂਦ ਜਿਸ ਢੰਗ ਦੇ ਨਾਲ ਸੱਚ ਦਾ ਤੇ ਸਿੱਧੇ ਹੋ ਕੇ ਤੁਸੀਂ ਆਪਣਾ ਸਪਸ਼ਟ ਜਵਾਬ ਦਿੱਤਾ। ਮੈਂ ਇਹ ਸੋਚ ਰਿਹਾ ਸੀ ਕਿ ਸ਼ਾਇਦ ਇੱਕ ਏਜੰਟ ਹੋਣ ਦੇ ਨਾਤੇ ਤੁਹਾਡਾ ਇੱਕ ਡਿਪਲੋਮੈਟਿਕ ਜਿਹਾ ਜਵਾਬ ਆਊਗਾ, ਪਰ ਨਹੀਂ, ਤੁਸੀਂ ਸਟ੍ਰੇਟ ਫਾਰਵਰਡ ਜਵਾਬ ਦਿੱਤਾ ਔਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੋਈ ਹੈ। ਉਮੀਦ ਕਰਦਾ ਕਿ ਦਰਸ਼ਕਾਂ ਨੂੰ ਵੀ ਜਿਹੜੀ ਇਹਨਾਂ ਦਾ ਜਵਾਬ ਤੇ ਸਾਡੀ ਗੱਲਬਾਤ ਜ਼ਰੂਰ ਪਸੰਦ ਆਈ ਹੋਵੇਗੀ। ਜ਼ਾਹਿਰ ਤੌਰ ਤੇ ਜਿਵੇਂ ਇਹਨਾਂ ਨੇ ਕਿਹਾ ਕਿ ਜਿਹੜਾ ਸੱਚਾ ਤੇ ਸਾਫ਼ ਸੁਥਰਾ ਕੰਮ ਕਰਨ ਵਾਲਾ ਬੰਦਾ ਹੈ, ਉਹਨੂੰ ਕਿਸੇ ਦਾ ਡਰ ਨਹੀਂ, ਉਹਨੂੰ ਕਦੇ ਭਾਨੇ ਸਿੱਧੂ ਦਾ ਵੀ ਨਹੀਂ ਫੋਨ ਆਊਗਾ, ਕਿਉਂਕਿ ਉਹਦਾ ਕੰਮ ਹੀ ਸਹੀ ਹੈ। ਤੇ ਗਲੋਬਲ ਫਲਾਇਰਸ ਦਾ ਕੰਮ ਅਸੀਂ ਜ਼ਿੰਮੇਵਾਰੀ ਨਾਲ ਪ੍ਰਮੋਟ ਕਰਦੇ ਹਾਂ। ਗਲੋਬਲ ਫਲਾਇਰਸ ਨੂੰ ਅਸੀਂ ਕਿਉਂ ਪ੍ਰਮੋਟ ਕਰ ਰਹੇ ਹਾਂ? ਕਿਉਂਕਿ ਸਾਨੂੰ ਪਤਾ ਹੈ ਕਿ ਸਾਫ਼ ਸੁਥਰਾ ਕੰਮ ਕਰ ਰਹੇ ਹੈ। ਔਰ ਮੈਂ ਖੁਦ ਮੁੱਦਾ ਚੱਕਿਆ ਮੂਵ ਟੂ ਅਬਰੋਡ ਦਾ, ਜਿਨ੍ਹਾਂ ਨੇ ਗਲਤ ਕੰਮ ਕੀਤਾ ਉਹਨਾਂ ਦੇ ਖਿਲਾਫ ਖੜ ਕੇ ਚੰਡੀਗੜ੍ਹ ਦੇ ਵਿੱਚ ਕੱਲ੍ਹ ਕਿਹਾ ਕਿ ਇੱਥੇ ਠੱਗ ਏਜੰਟ ਹੈ ਬੈਠੇ, ਇਹ ਠੱਗ ਹੈ। ਜਿਹੜਾ ਠੱਗ ਹੈਗਾ ਉਹਨੂੰ ਠੱਗ ਕਿਹਾ, ਮੈਂ ਸਾਰੇ ਏਜੰਟਾਂ ਨੂੰ ਨਹੀਂ ਕਿਹਾ। ਰਜਤ ਪਲਟਾ ਜੀ ਵਰਗੇ ਵੀ ਏਜੰਟ ਹੈਗੇ ਆ ਜਿਹੜੇ ਸਾਫ਼ ਸੁਥਰਾ ਕੰਮ ਕਰਦੇ ਆ ਔਰ ਸਮਾਜ ਲਈ ਜਿਹੜੇ ਇੱਕ ਆਪਣਾ ਕੰਟਰੀਬਿਊਟ ਕਰ ਰਹੇ ਆ ਕਿ ਜਿਹੜੇ ਸਾਡੇ ਨੌਜਵਾਨਾਂ ਨੂੰ ਵਿਦੇਸ਼ ਭੇਜ ਕੇ ਉਹਨਾਂ ਨੂੰ ਰੋਟੀ ਦੇ ਕਾਬਲ ਕਰ ਰਹੇ ਆ, ਉਹਨਾਂ ਨੂੰ ਇਸ ਕਾਬਲ ਕਰ ਰਹੇ ਆ ਕਿ ਪਿੱਛੇ ਉਹ ਆਪਣੇ ਪਿਛੋਕੜ ਪਰਿਵਾਰ ਨੂੰ ਸਾਰਿਆਂ ਨੂੰ ਸੈੱਟ ਕਰ ਸਕਣ। ਔਰ ਇਹ ਇੱਕ ਬਹੁਤ ਵਧੀਆ ਕੰਮ ਹੈਗਾ ਜਿਹੜਾ ਜਿੱਥੇ ਤੁਸੀਂ ਆਪਦਾ ਪੈਸਾ, ਆਪਣੀ ਰੋਜ਼ੀ ਰੋਟੀ ਵੀ ਹੈ ਤੁਹਾਡੀ, ਪਰ ਨਾਲ ਨਾਲ ਇਹ ਇੱਕ ਸਮਾਜ ਸੇਵਾ ਵੀ ਹੈ ਜੇ ਸਹੀ ਤਰੀਕੇ ਨਾਲ ਕਰੋ ਤਾਂ, ਹਨਾ?
ਸਹੀ ਗੱਲ ਹੈ ਸਰ, ਬਿਲਕੁਲ। ਮਤਲਬ ਤੁਸੀਂ ਇੱਕ, ਚਲੋ ਇੱਕ ਬਿਜ਼ਨਸ ਵੀ ਆਪਾਂ ਫੀਸ ਲੈਨੇ ਜੀ, ਬਟ ਜੇ ਆਪਾਂ ਠੱਗੀਆਂ ਮਾਰਾਂਗੇ ਲੋਕਾਂ ਤੋਂ, ਐਡਵਾਂਸ ਪੈਸੇ ਫੜ ਲਾਂਗੇ, ਕੈਸ਼ ਪੈਸੇ ਫੜ ਲਾਂਗੇ, ਤੇ ਉਹਦੇ 'ਚ ਫਿਰ ਦਿੱਕਤ ਆਉਂਦੀ ਹੈ। ਇੱਕ ਸਰ ਐਸੇ ਪੁਆਇੰਟ 'ਚ ਆਪਣਾ ਇੱਕ ਵੀਡੀਓ 'ਚ ਪੁਆਇੰਟ ਪਿੱਛੇ ਰਹਿ ਗਿਆ ਸੀਗਾ, ਮੈਂ ਤੁਹਾਡਾ ਕਵਰ ਅਪ ਕਰਦਾ। ਜਿਹੜੀ ਆਪਾਂ ਕੈਪਿੰਗ ਵਾਲੀ ਗੱਲ ਕਰਦੇ ਪਏ ਸੀ, 3,60,000 ਸਟੂਡੈਂਟਸ ਗਵਰਨਮੈਂਟ ਨੇ ਕੈਪ ਕਰਤਾ, ਗਵਰਨਮੈਂਟ ਆਫ ਕੈਨੇਡਾ ਨੇ, ਜਿਹੜੇ ਸਾਲ 'ਚ ਜਾਣਗੇ, ਉਹਦੇ 'ਚ ਬੱਚਿਆਂ ਨੂੰ ਘਬਰਾਉਣ ਦੀ ਕੋਈ ਲੋੜ ਨਹੀਂ। ਕਾਰਨ ਕੀ ਹੈ? ਜਿੰਨੀ ਕੈਪਿੰਗ ਹੋਈ ਹੈ ਓਨੇ ਬੱਚੇ ਘਟ ਗਏ ਹੈ। ਉਹਦੇ ਦੋ ਰੀਜ਼ਨ ਹੈ। ਸਾਰਿਆਂ ਨਾਲੋਂ ਪਹਿਲਾਂ ਉਹਨਾਂ ਨੇ ਕੰਟਰੈਕਟ ਮੈਰਿਜ ਬੰਦ ਕਰਵਾਤੀ ਇੱਕ ਤਰ੍ਹਾਂ ਦੀ। ਦੇਖੋ, ਪਲੱਸ 2 ਤੋਂ ਬਾਅਦ ਛੋਟੀ ਬੱਚੀਆਂ ਦਾ ਕਈ ਵਾਰ ਵਿਆਹ ਹੋ ਜਾਂਦਾ ਸੀ। ਆਪਾਂ ਦੇਖਦੇ ਹਾਂ, ਆਪਾਂ ਸਮਾਜ 'ਚ ਰਹਿੰਦੇ ਹਾਂ, ਕਈ ਵਾਰ ਕੰਟਰੈਕਟ ਮੈਰਿਜ ਵੀ ਹੋ ਜਾਂਦੀ ਸੀ। ਹੁਣ ਪਲੱਸ 2 ਤੋਂ ਬਾਅਦ ਕਿਸੇ ਬੱਚੀ ਦਾ ਵਿਆਹ ਨਹੀਂ ਹੋਊਗਾ। ਜੋ ਬੱਚਾ ਅਫੋਰਡ ਕਰ ਸਕਦਾ, ਉਹੀ ਕੈਨੇਡਾ ਜਾਊਗਾ। ਬਹੁਤ ਭਾਰੀ ਸੰਖਿਆ 'ਚ ਬੱਚਿਆਂ ਦੀ ਉੱਥੋਂ ਕਟੌਤੀ ਹੋ ਚੁੱਕੀ ਹੈ। ਔਰ ਸੈਕੰਡਲੀ, ਇਹਦੇ ਵਿੱਚ GIC double ਕਰਤੀ ਕੈਨੇਡਾ ਨੇ। GIC ਵੀ ਹੁਣ ਤੁਸੀਂ ਦੇਖੋ, ਕੈਨੇਡਾ ਪਹਿਲਾਂ ਆਪਾਂ 18 ਲੱਖ 'ਚ ਬੱਚਾ ਪਹੁੰਚ ਜਾਂਦਾ ਸੀ ਮੈਕਸੀਮਮ, ਹੁਣ ਉਹੀ 18 ਤੋਂ 25 ਲੱਖ ਤੇ ਸੂਈ ਪਹੁੰਚ ਗਈ ਹੈ। ਹੁਣ ਤੁਸੀਂ ਦੇਖੋ ਵੀ ਕਿੰਨੇ ਬੱਚੇ ਜਿਹੜੇ 25 ਲੱਖ ਇੱਥੇ ਅਫੋਰਡ ਕਰ ਸਕਦੇ ਆ। ਸੈਕੰਡਲੀ, ਜਿਹਦੇ ਕੋਲ 25 ਲੱਖ ਪਿਆ, ਮੋਸਟਲੀ ਕਹਿੰਦੇ ਅਸੀਂ ਤਾਂ ਇੱਥੇ ਹੀ ਕੋਈ ਕਾਰੋਬਾਰ ਚਲਾ ਲਾਂਗੇ। ਸੋ ਜਿੰਨੀ ਕੁ ਉਹਨਾਂ ਨੇ ਕੈਪਿੰਗ ਕਰੀ ਹੈ, ਉਨੇ ਕੁ ਬੱਚੇ, ਉਹਨਾਂ ਕੰਪੀਟੀਸ਼ਨ ਵੀ ਘਟਿਆ। ਇਹਦੇ ਨਾਲ ਵੀਜ਼ਾਸ ਤੇ ਕੋਈ ਖਾਸ ਇਫੈਕਟ ਨਹੀਂ ਪਏਗਾ।
ਜੀ, ਉਮੀਦ ਕਰਦੇ ਹਾਂ ਜੀ ਅੱਜ ਦੀ ਗੱਲਬਾਤ ਤੁਹਾਨੂੰ ਚੰਗੀ ਲੱਗੀ ਹੋਵੇਗੀ। ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣੀ ਹੈ ਔਰ ਅਸੀਂ ਟਾਈਮ ਟੂ ਟਾਈਮ ਰਜਤ ਜੀ ਦੇ ਨਾਲ ਇਹਨਾਂ ਮੁੱਦਿਆਂ ਤੇ ਔਰ ਇਮੀਗ੍ਰੇਸ਼ਨ ਬਾਰੇ ਗੱਲਬਾਤ ਕਰਦੇ ਰਵਾਂਗੇ ਔਰ ਤੁਹਾਡੇ ਸੁਝਾਅ ਵੀ ਤੁਸੀਂ ਜ਼ਰੂਰ ਭੇਜੋ। ਜੇ ਤੁਹਾਨੂੰ ਲੱਗਦਾ ਹੈ ਗਲੋਬਲ ਫਲਾਇਰਸ ਦਾ ਕੰਮ ਵਧੀਆ ਲੱਗਦਾ ਹੈ ਤਾਂ ਇਹਨਾਂ ਦਾ YouTube channel ਹੈ ਗਲੋਬਲ ਫਲਾਇਰਸ ਆਈਲਟਸ ਐਂਡ ਇਮੀਗ੍ਰੇਸ਼ਨ ਦੇ ਨਾਮ ਤੇ ਔਰ Facebook page ਵੀ ਹੈ ਔਰ ਤੁਸੀਂ ਉਹਨੂੰ ਵੀ ਫੋਲੋ ਕਰੋ। ਉੱਥੇ ਜਾ ਕੇ ਤੁਸੀਂ ਇਹਨਾਂ ਵੱਲੋਂ ਜਿਹੜੀਆਂ ਵੀ ਟਾਈਮ ਟੂ ਟਾਈਮ ਇੰਸਟਰਕਸ਼ਨਸ ਦਿੱਤੀਆਂ ਜਾਂਦੀਆਂ, ਅਪਡੇਟ ਕੀਤਾ ਜਾਂਦਾ ਹੈ, ਤੇ ਉਹਨੂੰ ਵੀ ਜ਼ਰੂਰ ਫੋਲੋ ਕਰੋ ਤੇ ਨਾਲ ਦੀ ਨਾਲ ਤੁਸੀਂ Real Fact News ਦੇ ਨਾਲ ਵੀ ਜੁੜੇ ਰਹਿਣਾ ਤਾਂ ਕਿ ਅਸੀਂ ਜਿਹੜੇ ਠੱਗ ਏਜੰਟ ਨੇ ਉਹਨਾਂ ਦਾ ਮੁੱਦਾ ਵੀ ਜਿਹੜਾ ਚੱਕਿਆ ਹੋਇਆ, ਉਹਦੀਆਂ ਅਪਡੇਟਸ ਵੀ ਤੁਹਾਨੂੰ ਦਈਏ ਤੇ ਜਿਹੜੇ ਪੰਜਾਬ ਦੇ ਵਿੱਚ ਸਮਾਜ ਦੇ ਵਿੱਚ ਵਧੀਆ ਕੰਮ ਕਰ ਰਹੇ ਆ ਏਜੰਟਸ ਰਜਤ ਜੀ ਵਰਗੇ, ਉਹਨਾਂ ਨੂੰ ਵੀ ਅਸੀਂ ਤੁਹਾਡੇ ਨਾਲ ਮਿਲਵਾਉਂਦੇ ਰਹੀਏ ਤਾਂ ਕਿ ਤੁਹਾਨੂੰ ਇਹਨਾਂ ਦਾ ਫਰਕ ਪਤਾ ਲੱਗੇ ਕਮ ਸੇ ਕਮ। ਸੋ ਸਾਡਾ ਜਿਹੜਾ ਅੱਜ ਦਾ ਆਉਣ ਦਾ ਮਕਸਦ ਇਹੀ ਸੀ ਔਰ ਇੱਕ ਵਾਰ ਫੇਰ ਤੋਂ ਰਜਤ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੋ ਤੁਸੀਂ ਸਮਾਜ ਨੂੰ ਸੇਧ ਦੇ ਰਹੇ ਹੋ ਔਰ ਸਾਨੂੰ ਸਮਾਂ ਦਿੱਤਾ। ਬਹੁਤ ਬਹੁਤ ਧੰਨਵਾਦ।
Thank you very much Dhillon Sahib, time ਦੇ ਲਈ ਬਹੁਤ ਬਹੁਤ ਧੰਨਵਾਦ ਜੀ।
Thank you ਜੀ।